ਇਹ ਸਾਧ ਸੰਗਤ ਇਹਨੂੰ ਐਵੇਂ ਬਾਰੀ ਤੌਰ ਤੇ ਹਤਕਤ ਨਹੀਂ ਨਾ ਸਮਝੇ ਇਹ ਹਕੀਕਤ ਹੈ ਕੋਈ ਗੁਰੂ ਰਾਮਦਾਸ ਮਹਾਰਾਜ ਨੂੰ ਅੰਦਰੋਂ ਸਿਮਰ ਕੇ ਵੇਖੇ ਤਾਂ ਨੂੰ ਗੁਰੂ ਰਾਮਦਾਸ ਮਹਾਰਾਜ ਪ੍ਰਤੱਖ ਵਰਤਦੇ ਬਾਬਾ ਸੱਤਾ ਬਲਵੰਣ ਜੀ ਨੇ ਕਿਹਾ ਜਿਨੀ ਤੂੰ ਸੇਵਿਆ ਭਾਉ ਕਰ ਸਿਮਰਨ ਦਾ ਚਿੱਤ ਤੇ ਕਰਨ ਦਾ ਇੱਕ ਸ਼ਰਤ ਰੱਖੀ ਕੰਡੀਸ਼ਨ ਹੈ ਭਾਉ ਦਾ ਅਰਥ ਪ੍ਰੇਮ ਸਿੱਖਾ ਪ੍ਰੇਮ ਨਾਲ ਭਾਵਨਾ ਨਾਲ ਸਿਮਰਿ ਫਿਰ ਤੂੰ ਇੱਕ ਪੀੜੀ ਦਾ ਭਲਾ ਕੀ ਮੰਗਦਾ ਹੈ ਕਈ ਪੀੜੀਆਂ ਤੱਕ ਗੁਰੂ ਰਾਮਦਾਸ ਤੇਰਾ ਭਲਾ ਕਰ ਦੇਵੇ ਬਸ ਲੋੜ ਹੈ ਕਿ ਭਾਵਨਾ ਨਾਲ ਸਿਮਰਿ ਜਦਨ ਭਾਉ ਪੈਦਾ ਹੋ ਗਿਆ ਉਦਨ ਸਾਥ ਸੰਗਤ ਉਹਨੂੰ ਪਾਰ ਉਤਾਰਨ ਦੀ ਜ਼ਿੰਮੇਵਾਰੀ ਗੁਰੂ ਦੀ ਹੈ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਨਗਰੀ ਬਸਾਈ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਨਗਰ ਵਸਾਇਆ ਨਾ ਉਦੋਂ ਬੁੰਝ ਤੋਂ ਵੱਧ ਤਰ੍ਹਾਂ ਦੇ ਕਾਰੀਗਰ ਲਿਆ ਕੇ ਮਹਾਰਾਜ ਨੇ ਸ਼ਹਿਰ ਵਿੱਚ ਵਸਾਇਆ ਹਰ ਬੰਦੇ ਨੂੰ ਕਿੱਤਾ ਮਿਲਿਆ ਕੰਮ ਮਿਲਿਆ ਹਰ ਬੰਦਾ ਆ ਕੇ ਰੋਜੀ ਕਮਾਉਣ ਲੱਗਾ ਸ੍ਰੀ ਅੰਮ੍ਰਿਤਸਰ ਸਾਹਿਬ ਜੇਲਮ ਦੇ ਇਲਾਕੇ ਵਿੱਚ ਇੱਕ ਗਰੀਬ ਬੰਦਾ ਰਹਿੰਦਾ ਹੈ ਘਰ ਦਾ ਦਿਲਦਰ ਨਹੀਂ ਮिटਦਾ ਉਨੇ ਹਲੇ ਦੋਲੇ ਰੋਲਾ ਪਾਇਆ ਮੈਂ ਤੇ ਦਲੇਦਰ ਤੋਂ ਦੁੱਖ ਤੋਂ ਗਰੀਬੀ ਤੋਂ ਦੁਖੀ ਹੋ ਗਿਆ ਐਦੇ ਨਾਲੋਂ ਚੰਗਾ ਤਾਂ ਮੌਤ ਚੰਗੀ ਐ ਕਿਸੇ ਨੇ ਕਿਹਾ ਭਲਿਆ ਤੇਰੀ ਰੋਟੀ ਰੋਜੀ ਨਹੀਂ ਚੱਲਦੀ ਸੁਣਿਆ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਕਹਿਣ ਉੱਤੇ ਸ੍ਰੀ ਅੰਮ੍ਰਿਤਸਰ ਸਾਹਿਬ ਵਸਾਇਆ ਉਹ ਨਗਰ ਵਿੱਚ ਚਲਾ ਜਾ ਉੱਥੇ ਸਾਰਿਆਂ ਨੂੰ ਰੋਜੀ ਮਿਲਦੀ ਉੱਥੇ ਕਈ ਤਰ੍ਹਾਂ ਦੇ ਕਾਰੀਗਰ ਵਸਾਏ ਨੇ ਗੁਰੂ ਰਾਮਦਾਸ ਮਹਾਰਾਜ ਕਿੰਦੇ ਨੂੰ ਬੰਦਾ ਰੋਜੀ ਦੀ ਭਾਲ ਵਿੱਚ ਸ੍ਰੀ ਅਮਰitsar ਸਾਵ ਹੈ ਦੇਖੋ ਪਹਿਲੀ ਉਹਦੀ ਨੀਡ ਸਿਰਫ ਰੋਜੀ ਹੈ ਕਿ ਮੇਰੀ ਰੋਟੀ ਰੋਜੀ ਚੱਲ ਜਾਏ ਜਦੋਂ ਉਹ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਵਿੱਚ ਆਇਆ ਜਿੱਥੇ ਜਗ੍ਹਾ ਮਿਲੀ ਬਾਕੀ ਲੋਕ ਵਸਰ ਹੈ ਸੰਨ ਉਹਨੇ ਵੀ ਸ਼ੰਨ ਪਾਲ ਲਈ ਸ਼ੰਨ ਕੁੱਲੀ ਪਾ ਕੇ ਪਰਿਵਾਰ ਰੱਖ ਲਿਆ ਜਿੱਥੇ ਬਾਜ਼ਾਰ ਬਣਿਆ ਉੱਥੇ ਉਹਨੇ ਬੋਰੀ ਵਿਛਾ ਕੇ ਛਾਬੜੀ ਲਾਈ ਘਰ ਗ੍ਰਸਤੀ ਦੇ ਮਿਰਚਾ ਮਸਾਲੇ ਸੌਦੇ ਖਰੀਦੇ ਨੇ ਸ਼ਾਬਾ ਲੱਗੇ ਸ਼ਾਬੜੀ ਲੱਗੇ ਬਹਿ ਗਏ ਅੱਜ ਪਹਿਲੇ ਦਿਨ 2 ਅੰਨੇ ਕਮਾਈ ਹੋਈ ਮਨ ਨੂੰ ਬੜੀ ਖੁਸ਼ੀ ਹੋਈ ਚਲੋ ਮੈਂ ਕੋਈ ਪੈਸਾ ਕਮਾਇਆ ਆਪਣੇ ਪਰਿਵਾਰ ਬੱਚੇ ਪਾਲਣ ਲੱਗ ਪਏ ਅੱਜ 2 ਅੰਨੇ ਕੱਲ 3 ਅੰਨੇ ਪਰਸੋਂ 4 ਅੰਨੇ ਉਹਦੀ ਕਮਾਈ ਸੱਜੇ ਸੱਜੇ ਪੈਸਾ ਬਣਨ ਲੱਗਾ ਰੋਜ਼ ਸੌਦੇ ਲਿਆਉਂਦਾ ਕਮਾਈ ਕਰਦਾ ਪਰਿਵਾਰ ਪਾਲਣ ਲੱਗ ਪਿਆ ਥੋੜੇ ਦਿਨ ਗੁਜ਼ਰ ਗਏ ਇੱਕ ਦਿਨ ਜਿੱਥੇ ਇਹ ਛਾਬੜੀ ਲੱਗ ਕੇ ਬੋਰੀ ਬਿਸ਼ੱਕ ਕੇ ਛਾਬਾ ਰੱਖ ਕੇ ਬੈੰਦਨ ਉੱਥੋਂ ਧੰਨ ਗੁਰੂ ਰਾਮਦਾਸ ਮਹਾਰਾਜ ਬਾਬਾ ਬੁੱਢਾ ਸਹਿਬ ਭਾਈ ਗੁਰਦਾਸ ਸਿੱਖਾਂ ਨਾਲ ਗੁਜ਼ਰ ਗਏ ਜਦੋਂ ਮਹਾਰਾਜ ਉੱਥੋਂ ਲੰਘ ਗਏ ਜਿਹੜੇ ਬਾਕੀ ਦੁਕਾਨਦਾਰ ਪਹਿਲਾਂ ਛਾਬੜੀਆਂ ਲਾਉਂਦੇ ਸਨ ਉੱਠ ਕੇ ਅਦਮ ਨਾਲ ਖੜ ਗਏ ਇਤੋਂ ਪਹਿਲਾਂ ਕਿ ਇਹ ਬੰਦਾ ਉੱਠ ਕੇ ਮੱਥਾ ਟੇਕ ਕੇ ਗੁਰੂ ਰਾਮਦਾਸ ਮਹਾਰਾਜ ਅੱਗੇ ਲੰਘ ਗਏ ਇਹਨੇ ਪੁੱਛਿਆ ਨਾਲ ਦੇਨ ਕੌਣ ਨੇ ਨਾਲ ਵਾਲੇ ਨੇ ਕਿਹਾ ਤੈਨੂੰ ਨਹੀਂ ਪਤਾ ਇਹੀ ਤਾਂ ਸੋਢੀ ਸੁਲਤਾਨ ਪਾਤਸ਼ਾਹ ਗੁਰੂ ਰਾਮਦਾਸ ਸ। ਇਹੀ ਉਤੇ ਧੰਨ ਗੁਰੂ ਰਾਮਦਾਸ ਹਨ। ਬਸ ਇੰਨਾ ਸੁਣ ਕੇ ਪਿੱਛੋਂ ਗੁਰੂ ਰਾਮਦਾਸ ਮਹਾਰਾਜ ਦੇ ਦਰਸ਼ਨ ਕੀਤੇ। ਮਨ ਚ ਆਇਆ ਮਨਾ ਜੇ ਪਹਿਲਾਂ ਪਤਾ ਲੱਗ ਜਾਂਦਾ ਮੈਂ ਪਹਿਲਾਂ ਅਦਬ ਵਿੱਚ ਖੜਾ ਹੋ ਜਾਂਦਾ। ਜੇ ਪਹਿਲਾਂ ਪਤਾ ਲੱਗਦਾ ਗੁਰੂ ਰਾਮਦਾਸ ਨੇ ਤੇ ਮੈਂ ਮੱਥਾ ਟੇਕ ਲੈਂਦਾ। ਮਨ ਚ ਬੜੇ ਖਿਆਲ ਆਏ ਪਰ ਇਹਨੇ ਪਿੱਛੋਂ ਦਰਸ਼ਨ ਕਰਕੇ ਉਹ ਮਨ ਦੇ ਅੰਦਰ ਖਿਆਲ ਹੱਥ ਜੋੜੇ। ਆਪਣੀ ਫਿਰ ਛਾਬੜੀ ਲਾ ਕੇ ਬਹਿ ਗਿਆ ਅਗਲੇ ਦਿਨ ਜਦੋਂ ਤੁਹਾਨੂੰ ਗੁਰੂ ਰਾਮਦਾਸ ਮਹਾਰਾਜ ਉਧਰੋਂ ਆ ਗਏ ਨਾ ਨਾਲ ਵਾਲੇ ਨੇ ਇਸ਼ਾਰਾ ਕਰਕੇ ਕਿਹਾ ਭਾਈ ਉਹ ਵੇਖ ਗੁਰੂ ਰਾਮਦਾਸ ਮਹਾਰਾਜ ਅੱਜ ਫਿਰ ਆ ਰਹੇ ਨੇ ਅੱਜ ਦੂਰੋਂ ਵੇਖਿਆ ਤੇ ਉੱਠ ਕੇ ਖੜਾ ਹੋ ਗਿਆ ਅੱਜ ਮੱਥਾ ਟੇਕਣਾ ਹੈ ਕੱਲ ਗੁਰੂ ਰਾਮਦਾਸ ਮਹਾਰਾਜ ਲੰਘੇ ਅੱਜ ਤੇ ਮੱਥਾ ਟੇਕਣਾ ਹੀ ਟੇਕਣਾ ਜਦੋਂ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਛਾਬੜੀ ਅੱਗੇੋਂ ਬਾਜ਼ਾਰ ਚੋਂ ਲੰਘਣ ਲੱਗੇ ਇਨੇ ਦੋਵੇਂ ਹੱਥ ਜੋੜ ਕੇ ਸਿਰ ਝੁਕਾ ਕੇ ਮੱਥਾ ਟੇਕਿਆ ਗੁਰੂ ਰਾਮਦਾਸ ਮਹਾਰਾਜ ਇਹਦੀ ਛਾਬੜੀ ਕੋਲ ਖਲੋ ਗਏ ਇਹਦੇ ਵੱਲ ਵੇਖ ਕੇ ਕਹਿੰਦੇ ਨੇ ਭਾਈ ਕਿਦਾਂ ਕਾਰੋਵਾਰ ਠੀਕ ਚੱਲਦਾ ਹੈ ਕਿਉਂਕਿ ਕਈ ਤਰ੍ਹਾਂ ਦੇ ਕਾਰੀਗਰ ਵਸਾਏ। ਮਹਾਰਾਜ ਕਦੇ ਤਨਾ ਹੀ ਬਾਜ਼ਾਰ ਵਿੱਚ ਗੇੜਾ ਮਾਰਦੇ ਅੱਜ ਜਦੋਂ ਉਹਨੂੰ ਪੁੱਛਦੇ ਕਹਿੰਦੇ ਭਾਈ ਕਿਦਾਂ ਕਾਰੋਵਾਰ ਤੇਰਾ ਠੀਕ ਚੱਲਦਾ ਹੈ ਕਹਿੰਦਾ ਮਹਾਰਾਜ ਬਹੁਤ ਵਧੀਆ ਚੱਲਦਾ। ਮਹਾਰਾਜ ਬੱਚੇ ਭੁੱਖ ਨਾਲ ਤੜਫਦੇ ਸੰ ਰੋਟੀ ਲੱਗ ਗਈ। ਰੋਜੀ ਪੈਗੇ ਮਹਾਰਾਜ ਤੁਹਾਡੀ ਕਿਰਪਾ ਨਾਲ ਮੈਂ ਦੋ ਅੰਨੇ ਕਮਾ ਕੇ ਰੋਜੀ ਕਮਾਉਣ ਲੱਗ ਪਿਆ। ਸ੍ਰੀ ਗੁਰੂ ਰਾਮਦਾਸ ਮਹਾਰਾਜ ਬੋਲੇ ਕਹਿੰਦੇ ਫਿਰ ਅੱਜ ਕਿੰਨਾ ਕੁ ਕਮਾਇਆ ਹੈ? ਇਹਨੇ ਦਫਾ ਦਫਾ ਬੋਰੀ ਥੱਲਿਓਂ ਪੈਸੇ ਕੱਢੇ। ਚਾਰ ਪੰਜ ਅੰਨੇ ਹੱਥ ਦੀ ਤਲੀ ਤੇ ਧਰ ਕੇ ਕਹਿੰਦਾ ਮਹਾਰਾਜ ਅੱਜ ਇੰਨੇ ਕੁ ਹੁਣ ਤੱਕ ਕਮਾ ਲਏ ਨੇ। ਐਨੀ ਕਬਟਕ ਹੋਈ ਹੈ। ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਦੋਵੇਂ ਹੱਥ ਕਰਕੇ ਕਿਹਾ ਲਿਆ ਭਾਈ ਤੇਰੀ ਬਟਕ ਸੇਵਾ ਵਿੱਚ ਪਾ ਦਈਏ। ਕੰਬ ਦੇ ਹੱਥਾਂ ਨਾਲ ਪੈਸੇ ਗੁਰੂ ਦੇ ਹੱਥ ਤੇ ਰੱਖ ਦਿੱਤੇ। ਇੱਕ ਪਾਸਿਓਂ ਮਨ ਸ਼ੁਕਰਾਨਾ ਕਰਦਾ ਹੈ, ਦੂਜੇ ਪਾਸੇ ਮਨ ਕਹਿੰਦਾ ਕਾਹਦਾ ਮੱਥਾ ਟੇਕਿਆ? ਬਾਕੀਆਂ ਕੋਲੋਂ ਤਾਂ ਲੈ ਨਹੀਂ ਮੇਰੇ ਕੋਲੋਂ ਸਾਰੇ ਪੈਸੇ ਲੈ ਤਾ। ਇੱਕ ਮਨ ਕਹਿੰਦਾ ਵੀ ਚਲੋ ਪੈਸੇ ਦੇ ਦਿੱਤੇ ਨੇ ਸੇਵਾ, ਦੂਜਾ ਮਨ ਅੰਦਰੋਂ ਕਹਿ ਰਿਹਾ ਸਾਰੇ ਪੈਸੇ ਚਲੇ ਗਏ ਨੇ। ਗੁਰੂ ਰਾਮਦਾਸ ਮਹਾਰਾਜ ਅੱਜ ਸਾਰੀ ਬਟਕ ਲੈ ਗਈ। ਮਨ ਦੇ ਅੰਦਰ ਐ ਸੋਚਦਾ ਮਨ ਨੂੰ ਕਹਿੰਦਾ ਚਲੋ ਕਰਾਇਆ ਹੀ ਸਹੀ। ਕਿਉਂਕਿ ਮਾਨੈ ਨਾ ਇਹ ਬੜਾ ਕੋਈ ਸੋਚਦਾ ਤੁਸੀਂ ਆਪਣੇ ਮਨ ਤੇ ਕਦੇ ਵਿਚਾਰ ਕਰਕੇ ਵੇਖਿਓ ਇਹ ਮਨ দান ਦੇਣ ਲੱਗਿਆਂ ਬਹੁਤ ਕੋਈ ਸੋਚਦਾ ਪਹਿਲਾਂ ਵੇਖਦਾ ਕਿੰਨਾ দান ਨਮ ਕਈ ਵਾਰ ਤਾਂ ਜਦੋਂ ਸਮਾਗਮ ਹੁੰਦੇ ਨਾ ਕਿਸੇ ਦੀ ਦੁਕਾਨ ਤੇ ਪਰਚੀ ਕੱਟਣ ਜਾਣ ਜਾਂ ਉਦਾਂ ਕਹੀਏ ਭਾਈ ਆ ਸੇਵਾ ਆਪਾਂ ਸਮਾਗਮ ਕਰਾ ਰਹੇ ਮਾਫ ਕਰਿਓ ਗੁੱਸਾ ਵੀ ਨਾ ਕਰਿਓ ਬੰਦਾ ਪਹਿਲਾਂ ਪਰਚੀਆਂ ਵੇਖਦਾ ਵੀ ਦੂਜੇ ਨੇ ਕਿੰਨੇ ਕਟਾਏ ਨੇ ਫੁਲਾਨੇ ਨੇ ਕਿੰਨੇ ਦਿੱਤੇ ਨੇ ਦਾਨ ਦੇਣ ਲੱਗਿਆ ਦੂਜਿਆਂ ਵੱਲ ਵੇਖਦਾ ਅੱਜ ਐਹੀ ਉਹ ਗੱਲ ਇਹਦੀ ਹੋਈ ਬਾਕੀਆਂ ਕੋਲੋਂ ਲੈ ਨਹੀਂ ਮੇਰੇ ਕੋਲੋਂ ਲੈ ਗਏ ਫਿਰ ਮਨ ਕਹਿੰਦਾ ਚਲੋ ਕੋਈ ਨਹੀਂ ਕਰਾਇਆ ਹੀ ਸਹੀ ਇੱਕ ਮਨ ਕਹਿੰਦਾ ਕੋਈ ਨਹੀਂ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਚ ਰੋਜੀ ਪਈ ਹੈ ਫਿਰ ਕੀ ਹੋ ਗਏ ਇੱਕ ਦਿਨ ਲੈ ਗਏ ਪੈਸੇ ਮਨ ਨੂੰ ਸਮਝਾ ਲਿਆ ਅਗਲੇ ਦਿਨ ਸ਼ਾਪੜੀ ਲਾਂ ਤੇ ਬੈਠਾ ਕਹਿੰਦੇ ਨੇ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਅਗਲੇ ਦਿਨ ਵੀ ਇਧਰੋਂ ਲੰਘ ਗਏ ਇਹਦੀ ਛਾਪੜੀ ਕੋਲ ਰੁੱਕ ਕੇ ਕਹਿੰਦੇ ਪੁਰਖਾ ਕਿਵੇਂ ਠੀਕ ਐ ਦੱਸ ਬਈ ਅੱਜ ਕਿੰਨਾ ਕਬਟਿਆ ਇਹਨੇ ਪੈਸੇ ਕੱਢੇ ਮਹਾਰਾਜ ਅੱਜ ਇੰਨੇ ਕਬਟੇ ਨੇ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਨੇ ਲਿਆ ਫਿਰ ਅੱਜ ਵੀ ਤੇਰੀ ਸੇਵਾ 'ਚ ਪੈਸੇ ਪਾ ਦਿੱਤੇ ਅੱਜ ਵੀ ਤੇਰੀ ਬਟਕ ਸੇਵਾ 'ਚ ਬਾਦੀ ਐ ਅੱਜ ਪੈਸੇ ਦੇਣ ਲੱਗਿਆਂ ਹਿਚਕਚਾਇਆ ਨਹੀਂ ਮਾਇਆ ਦੇ ਦਿੱਤੀ ਅੰਦਰੋਂ ਮਨ ਸਬਰ ਨਾਲ ਕਹਿੰਦਾ ਮਨਾਨ ਤੇਰੇ ਭਾਗ ਵੱਡੇ ਨੇ ਉਹ ਤੇਤੋਂ ਗੁਰੂ ਰਾਮਦਾਸ ਮੰਗ ਕੇ ਲੈ ਗਏ ਇੱਕ ਬੇਨਤੀ ਸਮਝੋ ਮਾਨੀ ਹੈ ਇਹਨੂੰ ਬਾਣੀ ਨਾਲ ਜੋੜ ਦੋਂਗੇ ਇਹਨੇ ਪੋਜ਼ਿਟਿਵ ਸੋਚਣ ਲੱਗ ਪੈਣਾ ਇਹਨੂੰ ਸੰਸਾਰ ਨਾਲ ਜੋੜ ਦੋਂਗੇ ਨੇ ਨੈਗੇਟਿਵ ਸੋਚਣ ਇੱਕ ਮਨ ਕਹਿੰਦਾ ਤੁਹਾਡਾ ਬਹਿ ਜਾਂਦਾ ਹੈ ਉਹ ਨੈਗੇਟਿਵ ਇੱਕ ਮਨ ਬਾਣੀ ਨਾਲ ਸ਼ਬਦ ਨਾਲ ਜੁੜੇਗਾ ਤੁਹਾਡਾ ਹੀ ਮਨ ਕਹਿਣ ਲੱਗ ਜਾਏਗਾ ਕਿ ਵੱਡੇ ਭਾਗ ਨੇ ਮੇਤੋਂ ਗੁਰੂ ਨੇ ਸੇਵਾ ਲਈ ਨਹੀਂ ਤੇ ਸਜਣੋਂ ਸੇਵਾ ਕਿਸੇ ਤੋਂ ਵੀ ਲੈ ਸਕਦਾ ਇੱਕ ਗੱਲ ਯਾਦ ਰੱਖਿਓ ਸੇਵਾ ਕਦੇ ਰੁਕਦੀ ਨਹੀਂ ਤੁਸੀਂ ਨਾ ਦਿਓ ਤੇ ਸੇਵਾ ਕਦੇ ਨਹੀਂ ਰੁਕੇਗੀ ਸੇਵਾ ਚੱਲਦੀ ਰਹੇਗੀ ਪਰ ਸੱਜਣੋ ਜੀ ਅੰਦਰੋਂ ਪੋਜ਼ਿਟਿਵ ਵਿਚਾਰ ਸ਼ੁਰੂ ਹੋ ਜਾਣ ਫਿਰ ਮਨ ਸ਼ੁਕਰਾਨੇ ਤੇ ਕਹਿੰਦਾ ਵੱਡੇ ਭਾਗ ਮੇਤੋਂ ਗੁਰੂ ਨੇ ਸੇਵਾ ਕੀਤੀ ਕਿਉਂਕਿ ਸੇਵਾ ਦਾ ਕਿਸੇ ਤੋਂ ਵੀ ਗੁਰੂ ਲੈ ਸਕਦਾ ਅੱਜ ਇਹਦਾ ਮਨ ਪੋਜ਼ਿਟਿਵ ਸੋਚਣ ਲੱਗ ਪਿਆ ਤੀਜੇ ਦਿਨ ਗੁਰੂ ਰਾਮਦਾਸ ਸਾਹਿਬ ਨੇ ਫਿਰ ਵੀ ਬਟਕ ਲਈ ਸਾਖੀ ਕਰ ਇਤਿਹਾਸ ਕਹਿੰਦਾ ਚਾਰ ਦਿਨ ਗੁਰੂ ਰਾਮਦਾਸ ਮਹਾਰਾਜ ਜੀ ਤੋਂ ਸਾਰੀ ਬਟਕ ਲੈਂਦੇ ਰਹੇ ਜਦੋਂ ਪੰਜਵੇਂ ਦਿਨ ਆਹੇ ਨਾ ਅੱਜ ਗੁਰੂ ਰਾਮਦਾਸ ਮਹਾਰਾਜ ਰੁੱਕ ਗਏ ਅੰਤਰਜਾਮੀ ਨੇ ਪਾਤਸ਼ਾਹ ਨੇ ਕਿਹਾ ਲਿਆ ਭਾਈ ਅੱਜ ਕੀ ਬੱਟੇ ਹੈ ਅੱਜ ਹੱਥ ਜੋੜ ਕੇ ਅੱਖਾਂ ਭਰ ਕੇ ਖਲੋ ਗਿਆ ਮਹਾਰਾਜ ਅੱਜ ਨਾ ਮੇਰੇ ਛਾਬੇ ਵਿੱਚ ਕੁਝ ਹੈ ਨਾ ਮੇਰੇ ਖਿਸੇ ਵਿੱਚ ਹੈ ਮਰ ਛਾਬੇ ਵਿੱਚ ਸੋਦੇ ਨਹੀਂ ਤੇ ਖਿਸੇ ਵਿੱਚ ਪੈਸੇ ਨਹੀਂ ਪੈਸੇ ਹੁੰਦੇ ਤੇ ਮੈਂ ਸੌਦੇ ਲਿਆਉਣੇ ਸੀ ਮਹਾਰਾਜ ਨਾ ਅੱਜ ਖਿਸੇ ਵਿੱਚ ਕੁਝ ਹੈ ਨਾ ਛਾਬੇ ਵਿੱਚ ਕੁਝ ਹੈ ਅੱਜ ਮੇਰੇ ਹੱਥ ਖਾਲੀ ਨੇ ਅੱਜ ਗੁਰੂ ਰਾਮਦਾਸ ਮਹਾਰਾਜ ਖੁਸ਼ ਹੋ ਕੇ ਉਹ ਜੁੜੇ ਹੋਏ ਹੱਥਾਂ ਨੂੰ ਧੰਨ ਗੁਰੂ ਰਾਮਦਾਸ ਸਾਹਿਬ ਜੀ ਨੇ ਆਪਣੇ ਹੱਥਾਂ ਵਿੱਚ ਲੈ ਲਿਆ ਹੱਥ ਪਕੜ ਕੇ ਬਾਦਸ਼ਾਹ ਪੁੱਛਦੇ ਤੇਰਾ ਨਾਮ ਕੀ ਹੈ ਆ ਹੁਣ ਬੇਨਤੀ ਧਿਆਨ ਨਾਲ ਸਮਝੋ ਚਾਰ ਦਿਨ ਸੇਵਾ ਲਈ ਜਿੱਦਣ ਪੰਜਵੇਂ ਦਿਨ ਕਿਹਾ ਨਾ ਛਾਬੇ ਵਿੱਚ ਕੁਝ ਹੈ ਨਾ ਖਿਸੇ ਵਿੱਚ ਕੁਝ ਹੈ ਜਿੱਦਣ ਉਹ ਹੱਥੋਂ ਤੇ ਖਾਲੀ ਛਿੱਸਿਆਂ ਛਾਬਿਆਂ ਖਾਲੀ ਹੋ ਗਿਆ ਉਦਣ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ ਨਾਮ ਕੀ ਹੈ ਦੱਸ ਪਹਿਲਾਂ ਨਹੀਂ ਪੁੱਛਿਆ ਨਾਮ ਕੀ ਚਾਰ ਦਿਨ ਸੇਵਾ ਲੈਂਦੇ ਪਹਿਲਾਂ ਨਾਮ ਨਹੀਂ ਪੁੱਛਿਆ ਜਿੱਦਣ ਉਹਨੇ ਕਿਹਾ ਮਹਾਰਾਜ ਅੱਜ ਮੇਰੇ ਕੋਲ ਕੁਝ ਵੀ ਨਹੀਂ ਉਦਣ ਗੁਰੂ ਰਾਮਦਾਸ ਮਹਾਰਾਜ ਜੀ ਨੇ ਨਾਮ ਪੁੱਛਿਆ ਇਹ ਗੱਲ ਯਾਦ ਰੱਖਿਓ ਜਿੰਨੀ ਦਿਨ ਬੰਦਾ ਕਹਿੰਦਾ ਰਹੇ ਮੇਰਾ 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 ਉੰਨੀ ਦਿਨ ਗੁਰੂ ਕਦੇ ਨਾਮ ਨਹੀਂ ਪੁੱਛਦਾ ਜਿੱਦਣ ਇਹ ਕਹਿਣ ਲੱਗਦੇ ਮੇਰਾ ਮੁੱਜ ਮੈਂ ਕਿਛ ਨਹੀਂ ਜੋ ਕਿਛ ਹੈ ਸੋ ਤੇਰਾ ਉਦਣ ਨਾਮ ਲਿਖਣਾ ਸ਼ੁਰੂ ਹੋ ਜਾਂਦਾ ਪਰ ਆਪਣੇ ਮਨਾਂ ਦੀ ਇਹ ਹਾਲਤ ਹੈ ਆਪਾਂ ਪੈਸੇ ਦੇ ਕੇ ਲਖਾਈ ਦਾ ਔਰ ਫਿਰ ਅਖੀਰ ਤੇ ਆਸ ਰੱਖੀ ਦੀ ਮੇਰਾ ਨਾਮ ਕਦੋਂ ਬੋਲਣਾ ਮੇਰੇ ਪੈਸੇ ਕਦੋਂ ਬੋਲਣੇ ਨੇ ਜਿੱਤੇ ਦੇ ਸੰਗਤ ਵਿੱਚ ਨਾ ਬੋਲੋ ਨਾ ਕਿਸੇ ਦੇ ਵੱਡੇ ਪੈਸੇ ਤੇ ਮਾਫ ਕਰਿਓ ਉਹ ਉਹ ਫਿਰ ਬਾਅਦ ਵਿੱਚ ਕਹਿਣ ਲੱਗ ਜੁੰਦਾ ਚੋਰ ਇਕੱਠੇ ਹੋਏ ਆ ਖਾ ਗਏ ਨੇ ਕਿਉਂ ਉਹਦਾ ਨਾਮ ਨਹੀਂ ਬੋਲਿਆ ਇਹ ਗੱਲ ਯਾਦ ਰੱਖਿਓ ਚਾਰ ਦਿਨ ਗੁਰੂ ਰਾਮਦਾਸ ਸਾਹਿਬ ਸੇਵਾ ਲੈਂਦੇ ਰਹੇ ਮਾਇਆ ਲੈ ਕੇ ਨਾਂ ਨਹੀਂ ਪੁੱਛਿਆ ਜਿੱਦਣ ਉਹਨੇ ਕਿਹਾ ਅੱਜ ਮੇਰੇ ਕੋਲ ਕੁਝ ਵੀ ਨਹੀਂ ਉਸ ਦਿਨ ਫਿਰ ਨਾਮ ਪੁੱਛਿਆ ਹੁਣ ਦੱਸ ਭਾਈ ਤੇਰਾ ਨਾਮ ਕੀ ਹੈ ਜਿੱਦਣ ਸਿੱਖ ਕਵੇ ਕਿ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੈ ਸਦੀਰ ਜੋ ਕੁਸ਼ਕੀਆਂ ਸੋਹਰ ਕੀਆ ਪਇਓ ਕਵੀ ਤਬੀਰ ਉਦਣ ਗੁਰੂ ਨਾਮ ਪੁੱਛਦਾ ਜਿੱਦਣ ਕਵੇ ਮੈਂ ਨਹੀਂ ਕੁਝ ਵੀ ਕੀਤਾ ਅੱਜ ਗੁਰੂ ਰਾਮਦਾਸ ਜਮਹਾਰਾ ਉਹਦੇ ਹੱਥ ਪਕੜ ਕੇ ਕਹਿੰਦੇ ਨਾਮੁ ਕੀ ਹੈ ਕਹਿੰਦੇ ਮਹਾਰਾਜ ਮੇਰਾ ਨਾਮ ਸੋਮਾ ਹੈ ਗੁਰੂ ਰਾਮ ਦਾ ਸਮਹਰਨ ਕਹੇ ਸੋਮੇ ਥੋੜੀ ਕਦੇ ਸੁੱਕਦੇ ਨੇ ਸੋਮਾ ਉਹ ਹੁੰਦੇ ਜਿੱਥੋਂ ਪਾਣੀ ਦਾ ਚਸ਼ਮਾ ਫੁੱਟਦਾ ਬਾਦਸ਼ਾਹ ਕਹਿੰਦੇ ਸੋਮੇ ਕਿੱਥੇ ਸੁੱਕਦੇ ਨੇ ਨਾ ਸੋਮਾ ਸੁੱਕਦਾ ਨਾ ਸੋਮਾ ਕਦੇ ਮੁੱਕਦਾ ਉਹ ਤੂੰ ਕੱਲਰ ਸੋਮਾ ਨਹੀਂ ਭਾਈ ਤੂੰ ਤਾਂ ਸੋਮਾ ਸ਼ਾਹ ਸ਼ਾਹ ਦਾ ਸ਼ਾਹ ਬੇਪਰਵਾਹ ਨਾਲ ਆਵੀ ਖਤਾ ਸੁਮਾ ਸ਼ਾ ਸ਼ਾਹਾਂ ਦਾ ਸ਼ਾਹ ਬੇਪਰਵਾਹ ਉਦਣ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਸਾਧ ਸੰਗਤ ਕੋਈ ਹੋਰ ਭਾਈ ਸੁਮਾ ਸ਼ਾ ਵਗੇ ਸ਼ਾਹਾਂ ਦਾ ਸ਼ਾਹ ਬਣਿਆ ਔਰ ਪੀੜੀਦਰ ਪੀੜੀ ਅੱਜ ਤੱਕ ਉਹਦੇ ਪਰਿਵਾਰ ਦੇ ਲੋਕਾਂ ਨੂੰ ਲੋਕ ਸ਼ਾ ਕਹਿੰਦੇ ਨੇ ਦਿੱਲੀ ਚ ਵੀ ਪਰਿਵਾਰ ਰਹਿੰਦੇ ਨੇ ਇੰਗਲੈਂਡ ਵੀ ਰਹਿੰਦੇ ਨੇ ਸਾਸਨ ਅੱਜ ਤੱਕ ਲੋਕਾਂ ਨੂੰ ਸ਼ਾ ਕਹਿੰਦੇ ਨੇ ਜਿਨ੍ਹਾਂ ਨੂੰ ਗੁਰੂ ਰਾਮਦਾਸ ਮਹਾਰਾਜ ਬਖਸ਼ਿਸ਼ ਕਰਨ ਕੀੜੀਆਂ ਤੱਕ ਫਿਰ ਉਹ ਸਭ ਕੁਝ ਚੱਲਦਾ ਤਾਨੂੰ ਗੁਰੂ ਰਾਮਦਾਸ ਮਹਾਰਾਜ ਨੂੰ बस ਇੱਕੋ ਹੀ ਸ਼ੰਤ ਕਿਤੇ ਭਾਉ ਕਰਕੇ ਪ੍ਰੇਮ ਕਰਕੇ ਸਿਮਰ ਲਈਏ ਉਹਦੇ ਵਾਸਤੇ ਵੀ ਗੁਰੂ ਅਗੇ ਅਰਦਾਸ ਕਰਨੀ ਪੈਣੀ ਮਹਾਰਾਜ ਅਸੀਂ ਪ੍ਰੇਮ ਨਾਲ ਸਿਮਰ ਸਕੀਏ ਸਾਡੇ ਤੇ ਕਿਰਪਾ ਕਰ ਕਿਉਂਕਿ ਆਪਨੀ ਸਿਮਰ ਸਕਦੇ ਜੇ ਮੈਂ ਕਵਾਂ ਵੀ ਮੈਂ ਸਿਮਰਨ ਕਰ ਲਾਂਦਾ ਤੁਸੀਂ ਕਰ ਲਓ ਆਪਣੇ ਆਪ ਨਹੀਂ ਸਿਮਰਨ ਲਈ ਅਰਦਾਸ ਕਰਨੀ ਪੈਣੀ ਮਹਾਰਾਜ ਅਸੀਂ ਪ੍ਰੇਮ ਨਾਲ ਸਿਮਰ ਸਕੀਏ ਧੰਨ ਧੰਨ RAMDAS GUR ਜਿਨ ਸਿਰਿਆ ਤਿਨੇ ਸਵਾੜਿਆ ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰ ਹੈ ਧਾਰਿਆ ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰਨ ਨਮਸਕਾਰਿਆ ਜਿਨੀ ਤੋ ਸੇਵਿਆ ਭਾਉ ਕਰ ਸੇ ਤੁਧ ਪਾਰੋ ਜਿਨੀ ਪ੍ਰੇਮ ਨਾਲ ਸਤਿਅ ਆਓ ਇੱਕ ਵਾਰ ਆਪਣਾ ਮਨ ਟਕਾਓ ਪਹਿਲੀ ਗੱਲ ਤਾਂ ਆਪਾਂ ਬਹੁਤ ਕੁਝ ਚੱਕੀ ਫਿਰਦੇ ਕਵੀਰ ਸਾਧੂ ਕੋ ਮਿਲਣੇ ਜਾਈਏ ਸਾਥ ਨਾ ਲੀਜੇ ਕੋਏ ਆਪਣਾ ਗਿਆਨ ਆਪਣਾ ਤਨਵਾਨ ਹੋਣ ਦਾ ਮਾਣ ਸਭ ਕੁਝ ਪਿੱਛੇ ਛੱਡ ਕੇ